ਇਹ ਜਿਹੇ ਕੋ ਗੱਲ ਹੈ ਜਦੋਂ ਤਸ਼ਾ ਇੰਨਾ ਜਿਆਦਾ ਵਧਕ ਰਾਂਦਾ ਸਾਡੀਆਂ ਕਈ ਵਾੜਾਂ ਦੇ ਵਿੱਚ 20-20 25-25 ਫਾਰਮ ਸੀਗੇ ਇੱਕ ਵਾਰ ਦੇ ਵਿੱਚ ਤੇ 40 ਫਾਰਮ ਸੀਗੇ 5-5 7-7 ਤੇ ਆਮ ਸੀਗੇ ਸੋ ਪਾਰਟੀ ਨੇ ਜਿਹੜੀ ਸਕ੍ਰੀਨਿੰਗ ਕਮੇਟੀ ਬਣਾਈ ਸੀ ਉਹਨੇ ਬੜੇ ਢੰਗ ਦੇ ਨਾਲ ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ ਉਹ ਜਿਹੜਾ ਬੰਦਾ ਲਾਜ਼ਮੀ ਰਹਿ ਜਾਂਦਾ ਉਹਦੇ ਮਨ 'ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ ਔਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ ਹਰ ਵਾਰ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ ਉਹਨੇ ਜਿਹੜਾ ਕੰਮ ਕੀਤਾ ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਹੈ ਉਹਨੂੰ ਮੋਖ ਲਾ ਕੇ ਜਿਹੜੀਆਂ ਟਿਕਟਾਂ ਦਿੱਤੀਆਂ ਇਸ ਕਰਕੇ ਪ੍ਰੋਟੈਸਟ ਕੋਈ ਨਹੀਂ ਸਾਡੇ ਵਰਕਰ ਆ ਜੇ ਕੋਈ ਦੇ ਮਨ ਚ ਗੁੱਸਾ ਗੱਲਾਂ ਹੋਊਗਾ ਕੋਈ ਨਹੀਂ ਦਿਹਾੜੀ ਹੁੰਦਾ ਪਸਾ ਦੇ ਉਹਨੂੰ ਨਾਲ ਤੋਰਾਂਗੇ ਸਾਰੇ ਨਾਲ ਤੋਰਦੇ ਉਹ ਵੀ ਸਾਡੇ ਵਰਕਰ ਆ ਸਾਡੇ ਭਰਾ ਨੇ ਕੋਈ ਚੱਕਰ ਨਹੀਂ ਡਾਕਟਰ ਸਾਹਿਬ ਇਹ ਉਹਨਾਂ ਨੇ ਬਿਆਨ ਲਾਇਆ ਅਗਰ ਦੁਬਾਰਾ ਕਰਵਾਉਣੇ ਬਿਆਨ ਕੀਤਾ ਹੈ ਕਿ ਇਹਨਾਂ ਨੇ ਇੱਕ ਸਬੂਤ ਵੀ ਪੇਸ਼ ਕੀਤੇ ਆ ਜਿਵੇਂ ਕਿ ਇਹਨਾਂ ਨੇ ਕਿ ਮਾਰੀ ਘੁਮਾ ਕੇ ਲਿਆ ਇਹਨਾਂ ਨੇ ਮੇਰੇ ਕੋਲ 25 ਲੱਖ ਦੀ ਡਿਮਾਂਡ ਵੀ ਕੀਤੀ ਉਹਨਾਂ ਨੇ ਸਬੂਤ ਵੀ ਪੇਸ਼ ਕੀਤੇ ਗਏ ਕਿੰਨੇ ਕਿਹਦੇ ਕਹ ਦੁਬਾਰਾ ਕਰਵਾਉਣੇ ਨਹੀਂ ਨਹੀਂ ਮੈਨੂੰ ਪਤਾ ਨਹੀਂ ਜੇ ਉਹਨਾਂ ਕੋਈ ਇੰਦਾ ਦੀ ਗੱਲ ਹੋ ਜੋ ਸਬੂਤ ਹੋਊਗਾ ਆਪਾਂ ਦੇਖਾਂਗੇ ਬਸ ਇੰਦਾ ਦੀ ਕੋਈ ਗੱਲ ਸਾਡੇ ਕੋਲ ਕੋਈ ਇੰਦਾ ਦੀ ਗੱਲ ਨਹੀਂ ਬੋਲ ਗੱਲ ਸਾਹਿਬ ਸਮਾਂ ਘਟ ਹੈ ਪ੍ਰਚਾਰ ਦੇ ਲਈ ਜੀ ਜੀ ਆਜਾ ਜੀ ਤੁਹਾਡਾ ਤੇ ਕਿਹੜੀ ਵਾਰਤੋ ਜੀ ਕੀ ਆ ਜਿਹੜੀ ਪ੍ਰੈਸ ਕਨਫਰੈਂਸ ਕਰੇ ਕੀ ਮਾਮਲਾ ਜੀ ਹਾਂ ਮੈਂ ਪਾਰਟੀ ਦੀ ਬੜੀ ਸੇਵਾ ਕੀਤੀ ਜੀ तकरीबन 3-4 ਸਾਲਾਂ ਤੋਂ ਪਾਰਟੀ ਦੇ ਨਾਲ ਲੱਗਿਆ ਰਿਹਾ ਪਾਰਟੀ ਨੇ ਜਿੱਥੇ-ਜਿੱਥੇ ਵੀ ਮੇਰੀ ਡਿਊਟੀ ਲਗਾਈ ਪਰ ਤਹਿ ਦਿਲੋਂ ਮੈਂ ਉਹ ਡਿਊਟੀ ਨੂੰ ਪੂਰਾ ਖਰਾ ਉਤਰਿਆ ਨਿਭਾਇਆ ਇਹ ਪਾਰਟੀ ਗੁਜਰਾਤ ਇਲੈਕਸ਼ਨ ਮੇਰੀ ਡਿਊਟੀ ਲਗਾਈ ਮੈਂ 10 ਦਿਨ ਆਪਣੀ ਪਰਸਨਲ ਗੱਡੀ ਲੈ ਕੇ ਇਥੋਂ ਪਰਸਨਲ ਸਾਰਾ ਖਰਚਾ ਕਰਕੇ ਉੱਥੇ ਡਿਊਟੀ ਕਰਕੇ ਆਇਆ ਉਸ ਤੋਂ ਬਾਅਦ ਹਿਮਾਚਲ ਇਲੈਕਸ਼ਨ ਚ ਮੈਂ ਹਿਮਾਚਲ ਇਲੈਕਸ਼ਨ ਮੇਰੀ ਸ਼ਾਹਪੁਰ ਡਿਊਟੀ ਲੱਗੀ ਸੀ ਉੱਥੇ ਵੀ ਮੈਂ ਇੱਕ ਹਫਤਾ ਰਹਿ ਕੇ ਆਪਣੇ ਖਰਚੇ ਤੇ ਹੋਟਲ ਚ ਸਟੇ ਸਾਰਾ ਕੁਝ ਆਪਣੇ ਕੋਲੋਂ ਕਰਕੇ ਪਾਰਟੀ ਦੀ ਡਿਊਟੀ ਕੀਤੀ ਉਸ ਤੋਂ ਬਾਅਦ ਜਲੰਧਰ ਦੋਨੋ ਜਿਮਨੀ ਚੋਨਾ ਵਿੱਚ ਡੇਰਾ ਬਾਬਾ ਨਾਨਕ ਵਿੱਚ ਮੈਂ ਯੂਨਿਟ ਪਰ ਭਾਰੀ ਦੇ ਤੌਰ ਤੇ ਚਾਰ ਵਾਡਾਂ ਸੀਗੇ ਮੇਰੇ ਕੋਲ ਉੱਥੇ ਵੀ ਮੈਂ ਡਿਊਟੀ ਦਿੱਤੀ ਹੈ ਤੇ ਪਲੱਸ ਜਿੱਥੇ ਜਿੱਥੇ ਹੋਰ ਵੀ ਮੇਰੀ ਪਾਰਟੀ ਨੇ ਜਿੱਥੇ ਜਿੱਥੇ ਡਿਊਟੀ ਲਗਾਈ ਕੋਈ ਰੈਲੀਆਂ ਚ ਕਿਸੇ ਤਰ੍ਹਾਂ ਦੀ ਵੀ ਕੋਈ ਬੱਸਾਂ ਦੀ ਜੋ ਡਿਊਟੀ ਲੱਗੀ ਅਸੀਂ ਪੂਰੀ ਪਾਰਟੀ ਲਈ ਹਰ ਜਗ੍ਹਾ ਨਾਲ ਮੋੜੇ ਨਾਲ ਮੋੜਾ ਲਾ ਕੇ ਪਾਰਟੀ ਲਈ ਖੜੇ ਹੋ ਰਹੇ ਨੇ ਤੇ ਕੁਝ ਅੱਜ ਜਦੋਂ ਲਿਸਟ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟੀ ਗਈ ਹੈ ਪਾਰਟਿਕਲੋਂ ਨਗਰ ਪਾਰਟੀ ਦੇ ਐਂਡ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜਿਹੜੀ ਟਿਕਟ ਕੱਟੀ ਗਈ ਹੈ ਉਹ ਐਮਐਲਏ ਸਾਹਿਬ ਦੇ ਖੰਦੇ ਟਿਕਟ ਕੱਟੀ ਗਈ ਹੈ ਐਮਐਲਏ ਡਾਕਟਰ ਜਸਵੀ ਸਿੰਘ ਸੰਧੂ ਹਲਕਾਗੈਸ ਤੋਂ ਐਮਐਲਏ ਆ ਉਹਨਾਂ ਦੇ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਵਰੁਣ ਬਮਰਾ ਜੀ ਗਏ ਨੇ ਉਹਨਾਂ ਦੇ ਸਲਾਹਕਾਰ ਜਿਹੜੇ ਚੰਡੀਗੜ੍ਹ ਦੇਖਦੇ ਨੇ ਸਾਰਾ ਉਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ ਤੇ ਕੁਝ ਡਿਮਾਂਡ ਕੀਤੀ ਗਈ ਸੀਗੀ ਕਿ ਤੁਹਾਡੀ ਉਥੋਂ ਵਾਰਡ ਤੋਂ ਇੰਪੀਰੀਅਸ ਸਿਟੀ ਤੋਂ ਕੋਈ ਕੈਂਡੀਡੇਟ ਆ 25 ਲੱਖ ਰੁਪਏ ਆਫਰ ਕਰ ਰਿਆ ਕਿ ਤੂੰ ਉਸੇ ਖਰਚਾ ਕਰ ਸਕਦੇ ਹੋ ਇਹਨਾਂ ਤੇ ਮੇਰੇ ਵੱਲੋਂ ਸਾਫ਼ ਮਨਾਈ ਕਰ ਦਿੱਤੀ ਗਈ ਮੈਂ ਕਿ ਮੈਂ 25000 ਰੁਪਏ ਵੀ ਟਿਕਟ ਲੈਣ ਲਈ ਨਹੀਂ ਕਰਨਾ ਕਿਉਂਕਿ ਮੈਂ ਤੇ ਪਹਿਲੇ ਹੀ ਤੁਹਾਨੂੰ ਬੜੇ ਪੇ ਕਰ ਦਿੱਤਾ ਹਾਂ ਮੈਂ ਤੇ ਤੁਹਾਡੇ ਇਲੈਕਸ਼ਨਾਂ ਵਿੱਚ ਐਮਐਲਏ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਜੇਦੋਂ ਉਹਨਾਂ ਦਾ ਨਾਮ ਐਮ.ਐਲ.ਏ ਸਾਫ ਦਾ ਲਿਸਟਾਂ ਵਿੱਚ ਆ ਰਿਹਾ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ ਇਹ ਦੇਖੋ ਮੇਰੇ ਕੋਲ ਸਾਰੇ ਆਨ ਰਿਕਾਰਡ ਹੈ ਐਮ.ਐਲ.ਏ ਜਸਪੀਤ ਸਿੰਘ ਸੰਧੂ ਬਾਈ ਡੇਟਿਡ 26 ਤਿੰਨ ਨੂੰ 4 ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ ਮੈਂ ਦਿੱਲੀ ਹੋਰ ਪੈਸੇ ਦੇਨੇ ਵੈ 1.5 ਕਰੋੜ ਰੁਪਈਆ ਮੈਂ ਦੇ ਚੁੱਕਾ ਹਾਂ ਮੈਂ ਹੋਰ ਅੱਗੇ ਦਿੱਲੀ ਪੇ ਕਰਨਾ ਉਸ ਤੋਂ ਬਾਅਦ 19 ਚਾਰ ਨੂੰ ਫੇਰ ਆ ਮਰਕਲੋਂ ਉਹਨਾਂ ਨੇ 2.5 ਲੱਖ ਰੁਪਏ ਮੰਗੇ ਮੈਂ ਸਵਾ ਦੋ ਲੱਖ ਰੁਪਈਆ ਫੇਰ ਇਹਨਾਂ ਨੂੰ ਪੇ ਕੀਤਾ ਤੇ ਉਸ ਤੋਂ ਬਾਅਦ ਵੀ ਚਲ ਤੇ ਅੱਜ ਵੀ ਮੇਰੇ ਕੋ 25 ਲੱਖ ਦੀ ਆਫਰ ਹੋਈ ਮੈਂ ਇਹਨਾਂ ਨੂੰ ਮੈਂ ਕਹਿਆ ਜੀ ਮੈਂ 25000 ਰੁਪਏ ਟਿਕਟ ਲਈ 페 ਨਹੀਂ ਕਰਨਾ ਮੇਰੇ ਲਈ ਸੰਗਠਨ ਖੜਾ ਮੈਂ ਸੰਗਠਨ ਦੀ ਬੜੀ ਸੇਵਾ ਕੀਤੀ ਆ ਤੇ ਫਿਰ ਸਾਫ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ ਮੇਰੇ ਵੱਲੋਂ 100% ਟਿਕਟ ਨਹੀਂ ਤੁਹਾਨੂੰ ਮਿਲੇਗੀ ਮਤਲਬ ਇਹ ਤੇ ਦਾਅਵਾ ਕਰਦੇ ਸੀ ਕਿ ਐਮਐਲਏ ਨੇ ਤੇ ਟਿਕਟ ਦਵਾਈ ਤੋੜੀ ਬਿਲਕੁਲ ਜੀ ਬਿਲਕੁਲ ਦਾਅਵਾ ਕਰਦਾ ਅਸੀਂ ਪਾਰਟੀ ਦੇ ਸਿਪਾਹੀ ਸੀਗੇ ਪਾਰਟੀ ਨੇ ਜਿਨਨੀ ਵੀ ਕਮੇਟੀ ਚ ਮੈਂਬਰ ਸੀਗੇ ਸਾਰਿਆਂ ਨੇ ਮੇਰੇ ਉੱਤੇ ਸਟੈਂਡ ਲੇਤਾ ਸਿਰਫ ਐਮਐਲਏ ਨੇ ਹੀ ਉਸ ਓਪੋਜੀਟ ਮੇਰੇ ਵੱਲੋਂ ਗੱਲ ਕੀਤੀ ਗਈ ਹੈ ਪਿਛੇ ਜੀ ਕੁਝ ਆਪਣੇ ਪੰਚਾਇਤੀ ਇਲੈਕਸ਼ਨ ਵੀ ਸੀਗੇ ਪੰਚਾਇਤੀ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਮੈਨੂੰ ਫੋਰਸਫੁਲੀ ਕਿਹਾ ਚਲੋ ਕੀ ਗੋਰੋ ਤੂੰ ਜਿਹੜਾ ਪੰਚਾਇਤੀ ਏਰੀਆ ਉਤੋਂ ਆਪਣੇ ਵਾਈਸ ਦੇ ਵੇਪਰ ਭਰ ਅਜੇ ਕਿ ਮੇਰਾ ਏਰੀਆ ਨਹੀਂ ਸੀ ਪੈਂਦਾ ਤੇ ਮੈਂ ਇਹਨਾਂ ਦੇ ਕਹਿਣ ਤੇ ਉਹਦਾ ਵੀ ਪੇਪਰ ਭਰੇ ਪੇਪਰ ਭਰਨ ਤੋਂ ਬਾਅਦ ਇਹਨਾਂ ਨੇ ਸਾਡੇ ਕੁਝ ਦੋ ਮੈਂਬਰਾਂ ਦੇ ਪੇਪਰ ਖੁਦ ਹੀ ਕਟਵਾ ਦਿੱਤੇ ਪੇਪਰ ਕਟਵਾਉਣ ਤੋਂ ਬਾਅਦ ਜਦੋਂ ਫਿਰ ਮਨ ਨੂੰ ਕਿਹਾ ਗਿਆ ਕਿ ਤੁਸੀਂ ਪੇਪਰ ਵਾਪਸ ਲਓ ਪੇਪਰ ਵਾਪਸ ਕਰਨ ਤੋਂ ਬਾਅਦ ਮੇਰੇ ਇੱਥੇ ਦੁਕਾਨ ਦੇ ਉੱਤੇ ਹੀ ਹਮਲਾ ਹੋਇਆ 15 ਤੋਂ 20 ਬ ਉਹਦੀ ਵੀ ਕੰਪਲੇਟ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਕੰਪਲੇਨ ਕੀਤੀ ਸੀ ਇਹ ਕੰਪਲੇਨ ਨੰਬਰ ਹੈ ਉਹਦਾ ਵੀ ਅੱਜ ਤੱਕ 1.5 ਮਹੀਨੇ 2 ਮਹੀਨੇ ਤੋਂ तकरीबन ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਉਹ ਵੀ ਮੈਂ ਚੱਕਰ ਮਾਰ ਮਾਰ ਥੱਕ ਗਿਆ ਏਸੀਪੀ ਸਾਹਿਬ ਕੋਲ ਸ਼ਿਵਦਰਸ਼ਨ ਜੀ ਕੋਲ ਤੇ ਕੋਈ ਵੀ ਐਫਆਈਆਰ ਦਰਜ ਨਹੀਂ ਹੋਈ ਜਿੱਦੀ ਕਿ ਸੀਸੀਟੀਵੀ ਫੁਟੇਜ ਮੇਰੇ ਕੈਮਰੇ ਸਾਰੇ ਇੱਥੇ ਲੱਗੇ ਸੀਗੇ ਜੋ ਘਰ ਕੇ ਮੇਰੇ ਨਾਲ ਕਰਕੇ ਗਏ ਆ ਸਾਰੀ ਰਿਕਾਰਡਿੰਗ ਵੀ ਮੈਂ ਏਸੀਪੀ ਸਾਹਿਬ ਨੂੰ ਵੀ ਦੇ ਦਿੱਤੀ ਉਹ ਵੀ ਇਹਨਾਂ ਦੇ ਕਹਿਣ ਦੇ ਉੱਤੇ ਕੋਈ ਵੀ ਉਹ ਉਹਦੇ ਤੇ ਐਕਸ਼ਨ ਨਹੀਂ ਲਿੱਤਾ ਗਿਆ ਕੋ ਉਹ ਤੁਹਾਡੀ ਨੂੰ ਕਹਾਂਗੇ ਵਰਨ ਬਮਰਾਏ ਦੇ ਥਰੂ ਉਹਨਾਂ ਨੇ ਪੈਸੇ ਲਏ ਜੀ ਵਰਨ ਬਮਰਾਏ ਜੀ ਸੀ ਇਹਨਾਂ ਦਾ ਦਲਾਲ ਜੀ ਸਾਰੇ ਪੈਸੇ ਇੱਧਰ ਉੱਧਰ ਵਰਨ ਬਮਰਾਏ ਜੀ ਕੋਲ ਹੀ ਸਾਰਿਆਂ ਨੂੰ ਆਫਰਾਂ ਕੀ ਕਰਵਾਈਆਂ ਕੀਤੀਆਂ ਗਈਆਂ ਜਿੰਨੀਆਂ ਵੀ ਟਿਕਟਾਂ ਮਿਲੀਆਂ ਤੁਸੀਂ ਦੇਖ ਸਕਦੇ ਹੋ ਜਿਹੜੇ ਪਾਰਟੀ ਦੇ ਵਰਕਰਾਂ ਦੇ ਕਈਆਂ ਦੀ ਟਿਕਟਾਂ ਟਿਕੀਆਂ ਕੁਝ ਬਹੁਤ ਪੁਰਾਣੇ ਜਿਹੜੇ ਸੰਗਠਨ ਦੇ ਬੰਦੇ ਸੀ ਉਹਨਾਂ ਨੂੰ ਟਿਕਟਾਂ ਮਿਲੀਆਂ ਜਿਹੜੇ ਕਿ ਪੈਸੇ ਪੇ ਨਹੀਂ ਸੀ ਕਰ ਸਕਦੇ ਜਿਹੜੇ ਪੈਸੇ ਪੇ ਕਰ ਸਕਦੇ ਸੀ ਉਹਨਾਂ ਕੋਲੋਂ ਪੈਸੇ ਪੇ ਕਰਕੇ ਹੀ ਟਿਕਟਾਂ ਮਿਲੀਆਂ ਸੀਗੀਆਂ ਸਾਨੂੰ ਜਿਹੜੀ ਵਾਰਡ ਹੈ ਜਰਨਲ ਹੈ ਕਿ ਐਸੀ ਹੈ ਵਾਰਡ ਜੀ ਜਰਨਲ ਜੈਂਟਸ ਜਰਨਲ ਸੀਗੀ ਇਹਦੇ ਵਿੱਚੋਂ ਵੀ ਇਹ ਵੀ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ ਕਿ ਇਹਦੇ ਵਿੱਚ ਵੀ ਜਿਹੜੀ ਵਾਰਡ ਜਰਨਲ ਸੀ ਉਹਦੇ ਵਿੱਚ ਵੀ ਬੀਸੀ ਅ ਵਰਗ ਤੋਂ ਟਿਕਟ ਦਿੱਤੀ ਗਈ ਹੈ ਜਨਰਲ categories ਨਾਲ ਵਿਚਕਰਾ ਕੀਤਾ ਗਿਆ ਹੈ ਇਹ ਇੱਥੇ ਬੜੀ ਹਿੰਦੂ ਵੋਟ ਬਹੁਤ ਜ਼ਿਆਦਾ ਤੁਸੀਂ ਇਹ ਐਮਪੀ ਦੇ ਇਲੈਕਸ਼ਨ ਦੇ ਦੇਖੋ ਕਿ ਬੜਾ 60% ਵੋਟ ਬੀਜੇਪੀ ਨੂੰ ਪਈ ਸੀ ਤੇ ਉਹ ਦਵਿਆ ਨਾ ਹੁਣ ਕਾਹੀ ਸਿਰ ਤੇ ਨੁਕਸਾਨ ਹੋਣੋਂ ਲੱਗ। ਲੇਕਿਨ ਦੇਖਾ ਜਾਵੇ ਆਮ ਆਦਮੀ ਪਾਰਟੀ ਸੀ। ਕੋਈ ਰਿਸ਼ਤ ਮੰਗੇਗਾ ਤਾਂ ਉਹਦੀ ਕੰਪੇਅਰ ਕੀਤੀ ਜਾਂਦੀ। ਤੁਸੀਂ ਵਿਜੀਲਾਂ ਦੀ ਜਾਂਚ ਕਰਾਉਂਗਾ ਤੁਸੀਂ? ਸਰ ਦੇਖੋ ਮੈਂ ਹਾਈ ਕਮਾਂਡ ਨੂੰ ਹੈ ਦਰਖਾਸਤ ਕਰਨਾ ਚਾਹੁੰਦਾ ਹਾਂ ਕਿ ਅਸੀਂ ਜੁੜੇ ਸੀਗੇ ਆਮ ਆਦਮੀ ਪਾਰਟੀ ਦੇ ਇੱਕ ਕੇਜਰੀਵਾਲ ਜੀ ਦੀ ਸੋਚ ਨਾਲ। ਅਸੀਂ ਕੇਜਰੀਵਾਲ ਜੀ ਦੀ ਵਿਚਾਰਾਂ ਨਾਲ ਜੁੜੇ ਸੀਗੇ ਜਦੋਂ ਉਹਨਾਂ ਦੇ ਵਿਚਾਰ ਸਾਨੂੰ ਅੱਛੇ ਲੱਗੇ ਸੀ ਉਹਨਾਂ ਨਾਲ ਪਾਰਟੀ ਨਾਲ ਜੁੜੇ ਆ ਕਿ ਚਲੋ ਕੁਝ ਸੁਧਾਰ ਆਏਗਾ। ਮਗਰ ਅੱਜ ਨੂੰ ਪਾਰਟੀ ਵਿੱਚ ਸਾਨੂੰ ਜਿੰਝ ਲੱਗ ਰਿਹਾ ਕਿ ਜਿਹੋ ਜੇ ਇੱਥੇ ਐਮਐਲਏ ਜਿਹੋ ਜੇ ਵਿਧਾਇਕ ਜੋ ਕੁਝ ਸਾਰੇ ਸ਼ਹਿਰ ਚ ਸਾਨੂੰ ਚਾਹ ਰਿਹਾ ਕਿ ਉੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ ਇੱਥੇ ਵੀ ਪੈਸੇ ਦੀ ਡਿਮਾਂਡ ਕੀਤੀ ਗਈ ਐ ਤੇ ਅਸੀਂ ਖੁਦ ਸਾਡੇ ਨਾਲ ਹੀ ਇਹ ਚੀਜ਼ ਹੋ ਗਈ ਹੈ ਐਵੇਂ ਹਾਈ ਕਮੰਡ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ ਕਿ ਇਹ ਇਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਨੂੰ ਐਮਐਲਏ ਇਹਨਾਂ ਦੀ ਸ਼ਿਪ ਕੈਨਸਲ ਕਰਨੀ ਚਾਹੀਦੀ ਹੈ ਇਹ ਜਿਵੇਂ ਇਹ ਪਾਰਟੀ ਦਾ ਹੋਰ ਨੁਕਸਾਨ ਕਰਾਂਗੇ ਆਉਣ ਵਾਲੇ ਇਲੈਕਸ਼ਨਸ ਵਿੱਚ ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਕਰਨਗੇ ਜੀ 25 ਲੱਖ ਦੀ ਤੁਸੀਂ ਗੱਲ ਕੀਤੀ ਹੈ ਜੀ ਕੋਈ ਆਪਾਂ ਸਬੂਤ ਇਸੇ ਰਿਕਾਰਡਿੰਗ ਉਹ ਗਲਤ ਹੈਗੀ ਹੈ ਜੀ ਜਿਹੜਾ ਤੁਸੀਂ ਕਹਿ ਰਹੇ ਹੋ 25 ਲੱਖ ਰੁਪਏ ਉਹਨਾਂ ਨੇ ਮੰਗਿਆ ਜਾ ਸਰ ਰਿਕਾਰਡਿੰਗ ਇਹਦੀ ਕੋਈ ਵੀ ਨਹੀਂ ਹੈ ਜਦੋਂ ਵੀ ਗੱਲ ਹੋਈ ਪਹਿਲੇ ਫੋਨ ਸਵਿਚ ਆਫ ਕਰਾ ਕੇ ਫਿਰ ਮੈਨੂੰ ਬਿਠਾ ਕੇ ਗੱਲ ਕੀਤੀ ਗਈ ਰੂਮ ਦੇ ਵਿੱਚ ਕੀ ਹੈ ਪੈਸੇ ਪੇ ਕਰਨੇ ਪੈਣਗੇ ਜੇ ਅਸੀਂ ਕੁਝ ਕਰਨਾ ਚਾਹੋ ਚਲੋ ਜੋ ਤੁਸੀਂ ਕਰ ਸਕਦੇ ਹੋ ਦੱਸੋ ਕੀ ਕਰ ਸਕਦੇ ਹੋ ਮੈਂ ਕਿਹਾ ਮੈਂ 25 ਲੱਖ ਕੀ 25 ਹਜ਼ਾਰ ਨਹੀਂ ਦੇਣਾ ਇਹ ਰਿਕਾਰਡਡ ਗੱਲਾਂ ਨਹੀਂ ਹੁੰਦੀਆਂ ਤਾਂ ਤੁਸੀਂ ਵੀ ਸਮਝ ਦਿਓ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਵੇ ਤੇ ਸਾਨੂੰ ਇਹ ਵੀ ਨਹੀਂ ਸੀ ਕਿ ਅੰਦਾਜ਼ਾ ਕੀ ਹੈ ਮੈਨੂੰ ਬਲਾ ਕੇ ਇਹ ਗੱਲ 30 ਲੱਖ ਰੁਪਿਆ ਕਹਿੰਦੇ ਹੋ ਮੰਗਿਆ ਕਿ ਸਬੂਤ ਹੈ ਕਿ ਆਪਾਂ ਪੇਸ਼ ਕਰਦੇ ਹਾਂ ਤਸਵੀਰ ਦਾ ਆਪਾਂ ਰੋਲ ਕਿਦਾਂ ਅੱਧਾ ਕਰ ਸਕਦੇ ਹਾਂ ਤਸਵੀਰ ਨੂੰ ਆਪਾਂ ਕਰ ਸਕਦੇ ਹਾਂ ਸਰ ਜਿਸਪੀਰ ਵਰੁਣ ਬਮਰਾ ਜੀ ਜਸਬੀਰ ਸਿੰਘ ਜੀ ਦਾ ਹੀ ਕੰਮ ਕਰਦੇ ਸਾਰਾ ਉਹ ਤੇ ਸਾਰਿਆਂ ਨੂੰ ਪਤਾ ਹੀ ਹੈ ਸੀਰ ਦਾ ਪਹਿਲੇ ਡਾਕਟਰ ਰਾਜ ਕੁਮਾਰ ਨਾਲ ਕੰਮ ਕਰਦੇ ਸੀਗੇ ਕੋਈ ਵੀ ਪਰੋਪਲਾਣੇ ਸਰ ਲੋਕ ਦਿਖਾਉਂਦੇ ਆ ਰਿਕਾਰਡਿੰਗ ਮੈਂ ਜਾਂ ਆਨਲਾਈਨ ਪੇਮੈਂਟ ਕੀਤੀ ਹਾਂ ਸਰ ਆਨਲਾਈਨ ਕੋਈ ਪੇਮੈਂਟ ਨਹੀਂ ਪੇਮੈਂਟ ਮੈਂ ਕਹਿ ਰਿਹਾ ਮੈਂ ਉਹਨਾਂ ਨੂੰ ਦਿੱਤੀ ਵੀ ਨਹੀਂ ਪਈ ਵੀ ਨਹੀਂ ਕੀਤੀ ਕਿਉਂਕਿ ਮੈਨੂੰ ਅਮਾਉਂਟ ਬਹੁਤ ਜ਼ਿਆਦਾ ਲੱਗੀ ਪਹਿਲੀ ਗੱਲ ਤੇ ਦੂਸਰੀ ਗੱਲ ਹੈ ਵਾ ਕਿ ਮੈਂ ਐਸੇ ਗੱਲ ਤੇ ਅੜਿਆ ਰਿਹਾ ਕਿ ਮੈਂ ਪਾਰਟੀ ਸੰਗਠਨ ਨਾਲ ਕੰਮ ਕੀਤਾ ਪਾਰਟੀ ਸੰਗਠਨ ਦਾ ਹਿੱਸਾ ਮੈਨ ਲਈ ਪਾਰਟੀ ਸਟੈਂਡ ਹੈਗੀ ਪਾਰਟੀ ਮੈਨੂੰ ਟਿਕਟ ਦਵਾਏਗੀ ਤੇ ਵਰਬਲੀ ਗੱਲ ਸੀਗੀ ਵਰਬਲੀ ਅਸੀਂ ਜਵਾਬ ਦੇ ਕੇ ਉਹਨਾਂ ਨੂੰ ਵਾਪਸ ਆ ਗਏ ਸੀ ਕਿ ਨਹੀਂ ਜੀ ਕੋਈ ਗੱਲ ਨਹੀਂ ਮੈਂ ਫਿਰ ਉਹਨਾਂ ਦਾ ਜੋ ਜਵਾਬ ਸੀਗਾ ਕਿ ਫਿਰ ਸੰਗਠਨ ਨਹੀਂ ਤੈਨੂੰ ਟਿਕਟ ਦਵਾਏਗਾ ਮੇਰੇ ਵੱਲੋਂ ਬੇ ਸਰ ਨਗਰ ਨਿਗਮ ਚੋਨਾ ਦਾ ਮੈਂ ਪਾਰਟੀ ਖਿਲਾਫ ਨਹੀਂ ਜਾਵਾਂਗਾ ਪਾਰਟੀ ਦਾ ਸਪਾਈ ਸੀ ਪਾਰਟੀ ਦੇ ਨਾਲ ਸੀ ਅੱਜ ਵੀ ਆ ਤੇ ਪਾਰਟੀ ਨਾਲ ਹੀ ਰਾਵਾਂਗਾ ਬਸ ਪਾਰਟੀ ਤੋਂ ਇਹ ਦਰਖਾਸਤ ਹੈ ਕਿ ਇਹਨਾਂ ਦੀ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ ਤੁਸੀਂ ਕਿਸੇ ਨੂੰ ਰਿਟਰਨ ਸ਼ਿਕਾਇਤ ਕੀਤੀ ਹੈ ਪਾਰਟੀ ਦੇ ਕਿਸੇ ਅਧਿਕਾਰੀ ਨੂੰ ਮੈਨੂੰ ਸ਼ਕਰਵਾਲ ਹਾਂ ਨਹੀਂ ਫਿਲਹਾਲ ਨਹੀਂ ਕੀਤੀ ਵੈਸੇ ਮੈਂ ਊਨੀਸ਼ ਅਗਰਵਾਲ ਜੀ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਕਿ ਸਾਰਾ ਕਿਉਂਕਿ ਉਹਨਾਂ ਕੋਲ ਹੁਣ ਤੁਸੀਂ ਬਿਲਕੁਲ ਜਾਵਾਂਗੇ ਜੀ ਬਿਲਕੁਲ ਜਾਵਾਂਗੇ ਜਿੱਥੇ ਵੀ ਜਾਣਾ ਪਏਗਾ ਪਾਰਟੀ ਹਾਈ ਕਮਾਂਡ ਤੱਕ ਵੀ ਜਾਵਾਂਗਾ ਮੈਂ ਇਹ ਤਾਂ ਸਾਡੇ ਕੋਲ ਜੀ ਆਹ ਇਹ ਸਾਰੀ ਗੱਲਬਾਤ ਹੋਈ ਆ ਇਹ ਚੰਡੀਗੜੀ ਗੱਲ ਹੋਈ ਆ ਨਹੀਂ ਇਹ ਚੰਡੀਗੜੀ ਨਹੀਂ ਅੰਮ੍ਰਿਤਸਰ ਗੱਲ ਹੋਈ ਸੀ ਇੱਥੇ ਜਦੋਂ ਇੱਥੇ ਮੈਨੂੰ ਬੁਲਾਇਆ ਗਿਆ ਸੀਗਾ ਜਿਹੜੇ ਆ ਉਹਨਾਂ ਦੇ ਦਫਤਰ ਸੀ ਲੱਖ ਦੇ ਕਰੀਬ ਤੁਹਾਨੂੰ ਦਿੰਦੇ ਆ ਕੰਮ ਚੋਂ ਉਹ ਕਾਦੀ ਪੇਮੈਂਟ ਕੀਤੀ ਸੀ ਸਰ ਉਹ ਮੰਗੇ ਡਿਮਾਂਡ ਕੀਤੀ ਗਈ ਸੀ ਬੜੀਆਂ ਹੋਰ ਡਿਮਾਂਡ ਸੀਗਾ ਉਹ ਆਉਣ ਵਾਲੇ ਟਾਈਮ 'ਚ ਮੈਂ ਹੋਰ ਬੜਾ ਕੁਝ ਖੋਲਾਂਗਾ ਕਈ ਗਲੀਆਂ ਵਿੱਚ ਵੀ ਮੇਰੇ ਕੋਲ ਕੁਝ ਫੋਨ ਦੇ ਵਿੱਚ ਬਹੁਤ ਕੁਝ ਹੈ ਇਹ ਗਲੀਆਂ ਇੱਥੇ 7 ਨੰਬਰ ਗਲੀ ਬਾਂਦੀਪੀਸ ਉੱਤੇ ਟਾਈਲ ਤੁਹਾਨੂੰ ਮੈਂ ਦਿਖਾ ਸਕਦਾ ਹਾਂ ਮੇਰੇ ਮੈਂ ਸਾਰੀ ਰਿਕਾਰਡਿੰਗ ਹੈ ਮੇਰੇ ਕੋਲ ਉਹ ਟਾਈਲ ਬਿਨਾ ਐਸੇ ਮਾਰਕੀਟਿੰਗ ਲੱਗ ਰਹੀਆਂ ਸੀ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਮੈਨੂੰ ਇਹਨਾਂ ਵੱਲੋਂ ਫੋਰਸਫਲੀ ਕਿਹਾ ਗਿਆ ਕਿ ਤੂੰ ਗੌਰਵ ਉੱਤੇ ਵਾਪਸ ਆ ਜਾ ਠੇਕੇਦਾਰ ਵੱਲੋਂ ਵੀ ਮੈਨੂੰ ਆਫਰ ਕੀਤੀ ਗਈ ਗੌਰਵ ਤੂੰ ਤੁਸੀਂ ਗੌਰਵ ਜੀ ਲੱਗਣ ਦਿਓ ਮੈਂ ਕਿਹਾ ਨਹੀਂ ਐ ਮੈਂ ਆਪਣੀ ਵਾਰਡ ਚ ਕੰਮ ਨਹੀਂ ਹੁੰਦੇ ਨਾ ਇਹੋ ਜਿਹਾ ਮੈਂ ਗਲਤ ਮਟੀਰੀਅਲ ਯੂਜ਼ ਨਹੀਂ ਹੋਣਾ ਦੇ ਨਾਲ ਤੁਸੀਂ 7 ਨੰਬਰ ਗਲੀ ਲੋਹਾਰਾ ਕਾ ਰੋਡ ਤੇ ਜਾ ਕੇ ਲੋਕਾਂ ਨੂੰ ਜੀਤਗਰਜ ਕਨਫਰਮ ਕਰ ਸਕਦੇ ਹੋ ਤਾਕੇ ਦੁਆਰਾ ਮੈਂ ਲਗਵਾਈ ਗਈ ਮੇਰੇ ਕੋਲ